ਸਹਿਜ ਬੇਟਾ, ਪੈਨ ਨਹੀਂ। ਸੁਣੋ, ਪ੍ਰਸ਼ਨ ਆ ਗਿਆ, ਕਹਿੰਦੇ ਦੋ ਸੰਖਿਆਵਾਂ ਦਾ ਜੋੜ, ਦੋ ਸੰਖਿਆਵਾਂ ਦਾ ਜੋੜ 85 ਹੈ, 85। ਸੁਖਦੀਪ, ਸੁਣੋ ਸਵਾਲ ਕਿ ਦੋ ਸੰਖਿਆਵਾਂ ਦਾ ਜੋੜ 85 ਹੈ, ਇੱਕ ਸੰਖਿਆ 36 ਹੈ ਤਾਂ ਦੂਜੀ ਸੰਖਿਆ ਦੱਸੋ। ਦੋ ਸੰਖਿਆਵਾਂ ਦਾ ਜੋੜ 85 ਹੈ, ਇੱਕ ਸੰਖਿਆ 36 ਹੈ ਤਾਂ ਦੂਜੀ ਸੰਖਿਆ ਕਿੰਨੀ ਹੋਵੇਗੀ? ਮੈਨੂੰ ਨਹੀਂ ਪਤਾ।
ਬਸ ਹੀ ਪਤਾ ਲੱਗ ਗਿਆ ਜੀ।
ਦੇਖੋ ਕਿਹੜਾ ਸਵਾਲ ਦਾ ਆਨਸਰ ਜਲਦੀ ਦੱਸ ਸਕਦਾ ਹੈ। ਹਾਂਜੀ ਕਿਰਨ।
51 ਜੀ। ਨਾ ਜੀ।
ਗਲਤੀ ਕਰ ਗਈ ਥੋੜੀ ਜੀ, ਦੁਬਾਰੇ ਦੇਖ ਕਰਕੇ।
ਸਾਨੂੰ ਪਤਾ ਜੀ।
ਹਾਂਜੀ।
ਉਹੀ 50 ਜੀ।
ਲਵਪ੍ਰੀਤ। ਦੁਬਾਰਾ ਸੁਣੋ, ਇੱਕ ਵਾਰ ਕੁਐਸਚਨ ਦੁਬਾਰਾ ਸੁਣੋ ਬੇਟਾ। ਕਹਿੰਦੇ ਦੋ ਰਕਮ ਹੈ ਕੋਈ, ਦੋ ਸੰਖਿਆਵਾਂ ਨੇ, ਠੀਕ ਹੈ, ਦੋ ਸੰਖਿਆਵਾਂ ਨੇ, ਉਹਨਾਂ ਦਾ ਜੋੜ 85 ਹੈ, 85 ਹੈ, ਇੱਕ ਸੰਖਿਆ 36 ਹੈ ਤਾਂ ਦੂਜੀ ਸੰਖਿਆ ਦੱਸੋ। ਆਕਾਸ਼, ਦੱਸੋ ਬੇਟਾ।
ਮੈਨੂੰ ਪਤਾ ਜੀ, ਮੈਡਮ ਜੀ, ਮੈਨੂੰ ਪਤਾ ਲੱਗ ਗਿਆ ਜੀ।
ਇੱਕ ਮਿੰਟ, ਪਹਿਲਾਂ ਮੈਨੂੰ ਸੁਣਨ ਦੇ।
ਮੈਡਮ, ਮੈਨੂੰ ਪਤਾ ਲੱਗ ਗਿਆ ਜੀ।
ਹਾਂਜੀ, ਕਿੰਨਾ? 42। ਓਕੇ, ਹਾਂਜੀ।
49 ਜੀ।
Very good. ਕਿੰਨਾ ਆਇਆ?
49।
ਦੇਖੋ, ਬਾਕੀਆਂ ਨੇ ਵੀ ਠੀਕ ਤਾਂ ਕਰਿਆ ਸੀ, ਪਰ ਉਹਨੂੰ ਜੋੜ ਘਟਾਓ ਦੇ ਵਿੱਚ ਗਲਤੀ ਕਰ ਗਏ। ਪਹਿਲੀ ਗੱਲ ਤਾਂ ਐਂ ਦੱਸੋ, ਇਹਦੇ ਵਿੱਚ ਜੋੜ ਹੋਣਾ ਸੀ ਕਿ ਘਟਾਓ ਹੋਣਾ ਸੀ?
80 ਚੋਂ 36 ਕੱਢਣੇ ਸੀ। 84 ਚੋਂ 36 ਕੱਢਣੇ ਸੀ।
85 ਚੋਂ 36 ਕੱਢਣੇ ਸੀ। 85 ਦੇ ਵਿੱਚੋਂ 36।
36 ਕੱਢਣੇ ਜੀ।
36। ਬੇਟਾ, ਮੇਰੇ ਤੋਂ ਪੁੱਛ ਲਿਆ ਕਰੋ ਤੁਸੀਂ ਵੀ ਮੈਮ ਸਾਨੂੰ ਇਹ ਨਹੀਂ ਸਮਝ ਆਇਆ, ਤਾਂ ਪੁੱਛਿਆ ਕਰੋ ਨਾਲ ਦੀ ਨਾਲ। 85 ਦੇ ਵਿੱਚੋਂ 36 ਕੱਢਣੇ ਸੀ, ਕਿੰਨਾ ਆਨਸਰ ਆਉਣਾ ਸੀ? 49 ਆਨਸਰ ਆਉਣਾ ਸੀ। ਕਿਸੇ ਦਾ 51 ਆਇਆ, ਕਿਸੇ ਦਾ 72 ਆਇਆ। ਆਕਾਸ਼, ਸਿੱਧੇ ਬੈਠੋ, ਸਿੱਧੇ ਬੈਠੋ। ਹਾਂਜੀ, ਕਿਸੇ ਦਾ 51 ਆਇਆ, ਕਿਸੇ ਦਾ 72 ਆਇਆ, ਐਵੇਂ ਨਹੀਂ। ਹਾਂ, 49 ਆਨਸਰ ਆਊਗਾ ਜੇ ਤੁਸੀਂ 86 ਦੇ ਵਿੱਚੋਂ 36 ਕੱਢੋਗੇ। ਹਾਂ, ਵੈਰੀ ਗੁੱਡ। ਪਹਿਲਾਂ ਦੱਸਿਆ ਤਾਂ ਮੈਂ ਤੈਨੂੰ, ਦੱਸਤਾ ਗਲਤ ਆਨਸਰ। ਫਿਰ ਘਟਾਓ ਕਿਉਂ ਗਲਤ ਕਰ ਗਈ ਤੂੰ? ਹਾਂਜੀ, ਇੱਕ ਸਕੂਲ ਵਿੱਚ ਕੁੱਲ 188, 188 ਵਿਦਿਆਰਥੀ ਹਨ। ਇੱਕ ਸਕੂਲ ਵਿੱਚ 188 ਵਿਦਿਆਰਥੀ ਹਨ। ਕੁੜੀਆਂ ਦੀ ਗਿਣਤੀ 86 ਹੈ ਤਾਂ ਮੁੰਡਿਆਂ ਦੀ ਗਿਣਤੀ ਦੱਸੋ। ਇੱਕ ਸਕੂਲ ਵਿੱਚ 188 ਵਿਦਿਆਰਥੀ ਹਨ, ਕੁੜੀਆਂ ਦੀ ਗਿਣਤੀ 86 ਹੈ ਤਾਂ ਮੁੰਡਿਆਂ ਦੀ ਗਿਣਤੀ ਦੱਸੋ। ਲਵਪ੍ਰੀਤ, ਕਰੋ ਸਵਾਲ ਸੋਲਵ ਕਰੋ। ਹਾਂਜੀ, ਪਹਿਲਾਂ ਕਿਰਨ, ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਕਿਰਨ ਦਾ ਹੱਥ ਖੜਾ ਸੀ। ਚਲੋ ਕਿਰਨ, ਦੱਸੋ।
102।
ਹਾਂਜੀ, ਤੁਸੀਂ ਦੱਸੋ।
102।
ਕੀ ਠੀਕ ਹੈ ਇਹਦਾ ਆਨਸਰ? ਹਾਂ, 102।
ਹਾਂਜੀ, ਅੱਛਾ, ਖੜਾ ਹੋ ਮਣੀ। ਐਵੇਂ ਦੱਸੋ, 102 ਆਇਆ ਇਹਦਾ ਆਨਸਰ, ਠੀਕ ਹੈ, ਲੇਕਿਨ ਇਹਦੇ ਵਿੱਚ ਹੋਇਆ ਕੀ ਸੀ? ਕੀ ਹੋਇਆ ਸੀ? ਕਿੰਨੇ ਚ ਕਿੰਨਾ ਘਟਾਇਆ? ਹਾਂ, 188 ਦੇ ਵਿੱਚੋਂ 186 ਘਟਾਇਆ, ਠੀਕ ਹੈ। ਹਾਂਜੀ, ਨੈਕਸਟ ਪ੍ਰਸ਼ਨ ਸੁਣੋ ਤੁਹਾਡਾ। ਨੈਕਸਟ ਪ੍ਰਸ਼ਨ, ਹਾਂਜੀ, ਕਹਿ ਰਿਹਾ ਕਿ ਇੱਕ ਦਰਜਨ ਕੇਲਿਆਂ ਦਾ ਮੁੱਲ, ਇੱਕ ਦਰਜਨ ਕੇਲਿਆਂ ਦਾ ਮੁੱਲ 60 ਰੁਪਏ ਹੈ, ਤਾਂ 6 ਕੇਲਿਆਂ ਦਾ ਮੁੱਲ ਕਿੰਨਾ ਹੋਊਗਾ? ਇੱਕ ਦਰਜਨ ਕੇਲਿਆਂ ਦਾ ਮੁੱਲ 60 ਰੁਪਏ ਹੈ, ਤਾਂ 6 ਕੇਲਿਆਂ ਦਾ ਮੁੱਲ ਦੱਸੋ। ਮੇਰੀ, ਹਾਂ, ਹਾਂ, ਖੜਾ ਹੋ।
30 ਰੁਪਏ।
ਹਾਂਜੀ, ਤੇਰਾ ਕਿੰਨਾ?
10 ਹੀ।
ਓਕੇ, ਤੇਰਾ ਕਿਰਨ?
300 ਹੀ।
300। ਹਾਂਜੀ, ਆਕਾਸ਼, ਖੜਾ ਹੋ।
10 ਜੀ।
10? ਓਕੇ, ਤੁਹਾਡਾ?
30 ਜੀ।
ਅੱਛਾ ਜੀ, ਮਣੀ ਤੁਹਾਡਾ? 30। ਮੈਂਨੇ ਇਹ ਕੁਐਸਚਨ ਪੁੱਛਿਆ ਹੈ।
ਸਹੀ ਕਿਵੇਂ ਦਿੱਤਾ ਜੀ?
ਬੂਟਾ ਸਿੰਘ, ਤੁਸੀਂ ਦੱਸੋ।
30 ਜੀ।
ਨਹੀਂ, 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 ਤੈਨੇ ਨਹੀਂ ਦੱਸਣਾ, ਦੱਸਣਾ ਨਹੀਂ। ਬੂਟਾ ਸਿੰਘ, ਤੁਸੀਂ ਦੱਸੋ ਕਿਵੇਂ ਆਇਆ? 30 ਕਿਵੇਂ ਆਇਆ? ਐਵੇਂ ਨਹੀਂ, ਇੱਕ ਦੂਜਾ ਸੁਣ ਕੇ ਨਹੀਂ ਆਇਆ। ਇਹਦਾ ਆਨਸਰ 30 ਹੈ।
ਮੈਂ ਦੱਸਾਂ ਜੀ?
ਅਸ਼ਮਨ, ਤੁਸੀਂ ਦੱਸੋ।
6 ਨੂੰ ਜੀ 60 ਨਾਲ ਗੁਣਾ ਕਰ ਦਿਓ ਜੀ। ਨਹੀਂ, ਮੈਂ ਦੱਸਾਂ ਜੀ। ਹੁਣ ਅਸੀਂ ਦੱਸਿਆ ਜੀ।
6 ਨੂੰ 60 ਨਾਲ ਗੁਣਾ ਕਰਕੇ ਤਾਂ 30 ਨਹੀਂ ਆਉਂਦਾ।
ਅਸੀਂ ਦੱਸਿਆ ਜੀ। ਮੈਡਮ ਜੀ।
ਕੋਈ ਹੋਰ ਦਿਮਾਗ ਲੜਾਓ ਆਪਦਾ। ਹਾਂਜੀ।
6 ਨੂੰ 60 ਨਾਲ ਭਾਗ ਕਰ ਦਿਓ। ਨਹੀਂ, ਮੈਂ ਦੱਸਦਾ ਨਹੀਂ। ਮੈਂ ਦੱਸਦਾ ਮੈਂ ਦੱਸਾਂ ਜੀ?
ਨਹੀਂ। ਹਾਂਜੀ।
ਭਾਗ ਕਰ ਦਿਓ ਜੀ ਜਾਂ ਗੁਣਾ ਜੀ। ਨਹੀਂ।
ਨਹੀਂ, ਭਾਗ ਕਰ ਦੋ ਜਾਂ ਗੁਣਾ ਕਰ ਦੋ, ਐਵੇਂ ਨਹੀਂ।
ਮੈਡਮ, ਮੈਂ ਦੱਸਦਾ।
ਮੇਰੀ ਕੁਐਸਚਨ ਤਾਂ ਸੁਣ ਲਓ ਇੱਕ ਵਾਰ ਫੇਰ। ਕਹਿੰਦੇ ਇੱਕ ਦਰਜਨ ਕੇਲਿਆਂ ਦਾ ਮੁੱਲ 60 ਰੁਪਏ ਹੈ। ਇੱਕ ਦਰਜਨ ਕੇਲਿਆਂ ਦਾ ਮੁੱਲ 60 ਰੁਪਏ ਹੈ। ਪਹਿਲਾਂ ਤਾਂ ਐਂ ਦੇਖੋ, ਕਿੰਨੇ ਕੇਲਿਆਂ ਦਾ ਮੁੱਲ ਕਿੰਨਾ ਹੈ?
12 ਕੇਲਿਆਂ ਦਾ, 12 ਦਾ ਅੱਧੀ, 60 ਦਾ ਅੱਧੀ।
12 ਕੇਲਿਆਂ ਦਾ ਮੁੱਲ 60 ਰੁਪਏ ਹੈ।
ਸਾਰੇ ਹੀ ਉਹਦਾ ਅੱਧੀ।
ਹਾਂ, ਤਾਂ 6 ਕੇਲਿਆਂ ਦਾ ਮੁੱਲ 30 ਹੋਊਗਾ।
ਅੱਧ ਵੀ 6, 60 ਦਾ ਅੱਧ ਵੀ।
60 ਵੀ ਆ, 60 ਦਾ ਅੱਧ ਵੀ 6। ਹਾਂ।
ਚਾਰ ਚਾਰ ਹੋ।
ਹਾਂਜੀ, ਨੈਕਸਟ ਪ੍ਰਸ਼ਨ।
ਬਰਾਬਰ ਹੈ।
ਨੈਕਸਟ ਪ੍ਰਸ਼ਨ ਸੁਣੋ ਤੁਹਾਡਾ, ਇਹ ਹੈ ਕਿ 60 ਕੰਚੇ 12 ਗਿਲਾਸਾਂ ਵਿੱਚ ਪਾਉਣੇ ਹਨ।
60 ਕੰਚੇ 12।
ਕਮਲ, ਥੋੜਾ ਦਿਮਾਗ ਲਗਾਓ। 60 ਕੰਚੇ, 60 ਕੰਚੇ, ਗੋਲੀਆਂ ਖੇਡਦੇ ਤਾਂ ਹੈਗੇ ਹੋ ਤੁਸੀਂ। 60 ਕੰਚੇ 12, ਮੈਂ ਕੁਐਸਚਨ ਕੀ ਪੁੱਛਿਆ, ਆਨਸਰ ਕਿਵੇਂ ਦਊਂਗੇ ਇਹਦਾ? ਕੀ ਆਊ ਇਹਦਾ ਆਨਸਰ ਦੱਸੀ, ਹਾਲੇ ਤਾਂ ਮੈਂ ਬੋਲਿਆ ਵੀ। ਹਾਂ, ਕੀ ਆਊਗਾ ਇਹਦਾ? ਮੈਂ ਤਾਂ ਹਲੇ ਕੁਐਸਚਨ ਨਹੀਂ, ਮੈਂ ਤਾਂ ਹਲੇ, ਮੇਰੀ ਗੱਲ ਸੁਣੋ, ਮੈਂ ਤਾਂ ਹਲੇ ਕੁਐਸਚਨ ਵੀ ਨਹੀਂ ਪੂਰਾ ਕਰਿਆ ਆਪਦਾ। ਆਕਾਸ਼, ਤੁਸੀਂ ਦੱਸੋ ਕੀ? ਅੱਛਾ, ਬੈਠੋ, ਬੈਠੋ, ਬੈਠੋ ਤਾਂ ਸਹੀ। ਆਕਾਸ਼, ਤੁਸੀਂ ਦੱਸੋ।
ਹਾਂਜੀ, ਤੂੰ ਦੱਸ।
ਇਹਨਾਂ ਦਾ ਪਹਿਲਾ ਨੰਬਰ।
ਤੂੰ।
ਓਏ, ਇਹਨਾਂ ਦਾ ਨਹੀਂ, 6 6।
ਮੇਰੀ ਹੁਣ ਕੁਐਸਚਨ ਸੁਣੋਗੇ ਇੱਕ ਵਾਰ ਦੁਬਾਰਾ? ਇੱਕ ਵਾਰ ਦੁਬਾਰਾ ਕੁਐਸਚਨ ਸੁਣੋ। ਕਹਿੰਦੇ ਆ ਕਿ 60 ਕੰਚੇ, ਸੁਮਨ ਸੁਣੋ, 60 ਕੰਚੇ, 60 ਖੇਡਣ ਵਾਲੀਆਂ ਗੋਲੀਆਂ 12 ਗਿਲਾਸਾਂ ਵਿੱਚ ਪਾਣੀਆਂ ਨੇ। ਕਿੰਨੇ ਗਲਾਸਾਂ ਵਿੱਚ? ਹਾਂਜੀ, ਮੇਰੀ ਗੱਲ ਸੁਣੋ ਏਕਮ, ਲੜਨ 'ਚ ਧਿਆਨ ਨਾ ਦਿਓ। 6 ਦਾ ਆਨਸਰ ਗਲਤ ਹੈ, ਹੁਣ ਹੋਰ ਕੋਈ ਆਨਸਰ ਸੋਚੋ ਇਹਦਾ। ਇਹਦਾ ਆਨਸਰ 6 ਗਲਤ ਹੈ, ਕਹਿਤਾ ਨਾ ਮੈਂ। 12 ਗਿਲਾਸਾਂ ਵਿੱਚ ਪਾਉਣੀਆਂ ਨੇ, 60 ਗੋਲੀਆਂ 12 ਗਿਲਾਸਾਂ ਵਿੱਚ ਪਾਉਣੀਆਂ ਨੇ। ਹਾਂਜੀ।
5 ਜੀ।
ਹਾਂ, ਕਿੰਨਾ ਆਨਸਰ ਆਊਗਾ ਇਹਦਾ?
5।
5 ਆਨਸਰ ਆਊਗਾ। ਕਿੰਨਾ ਆਨਸਰ ਆਊਗਾ? 5। ਕਿਵੇਂ? ਬਾਲ ਕਟਾਉਣ ਵਾਲੇ ਵਾਸਤੇ ਵੀ ਕਹਿ ਦੂੰਗੀ, ਪਹਿਲਾਂ ਮੇਰੇ ਸਵਾਲ ਦਾ ਆਨਸਰ ਸੁਣੋ ਤੁਸੀਂ ਕੋਈ। ਹਾਂਜੀ, 12 ਗਿਲਾਸਾਂ ਵਿੱਚ ਪਾਏ ਨੇ 60 ਕੰਚੇ। ਬੂਟਾ ਸਿੰਘ, ਤੈਨੇ ਆਨਸਰ ਦਿੱਤਾ ਇਹਦਾ 5। ਕਿਵੇਂ ਆਏ 5? ਕੀ ਕਰਿਆ ਸੀ? ਕਿਵੇਂ ਆ ਗਿਆ 5? ਕਿਵੇਂ ਆਇਆ? ਚੁੱਪ ਹੋ ਜਾ ਮਨਜੋਤ। ਠੀਕ ਹੈ ਇਹਦਾ ਆਨਸਰ? ਪਰ ਕਿਹਦੇ ਕਿਹਦੇ ਨਾਲ ਘਟਾਓ ਕਰਿਆ?
60 ਨੂੰ ਜੀ 12।
60 ਦੇ ਵਿੱਚੋਂ 12 ਘਟਾਤੇ ਤਾਂ 5 ਆ ਗਿਆ। ਗਲਤ। ਕੋਈ ਹੋਰ ਦੱਸੋ, ਇਹਦਾ ਆਨਸਰ 5 ਹੀ ਹੈ। ਆਸ਼ਮਨ, ਤੁਸੀਂ ਦੱਸੋ।
12 ਨੂੰ 60 ਨਾਲ ਭਾਗ ਕਰ ਦਿਓ।
Very good. ਕੀ ਹੋਇਆ ਇਹਦੇ ਵਿੱਚ? ਭਾਗ ਹੋਈ ਹੈ। ਵੰਡੇ ਨੇ ਨਾ ਉਹ ਕੰਚੇ। 12 5 60, ਉਹ ਕੰਚੇ ਵੰਡੇ ਨੇ।
ਇਹਨੇ ਦੱਸਿਆ ਹੀ।
ਜਿਹੜੇ ਇਕੱਠੇ ਕਰੇ ਪਏ ਸੀ, ਉਹ ਵੰਡੇ ਨੇ ਕੰਚੇ।
ਇਹਨੇ ਦੱਸਿਆ ਹੀ 60 ਲੱਗ ਗਈ।
ਹਾਂਜੀ, ਆਨਸਰ ਲਿਖੋ ਇਹਦਾ। ਪਰ ਇਹ ਵੀ ਪਤਾ ਹੋਣਾ ਚਾਹੀਦਾ ਤੁਹਾਨੂੰ ਕਿ ਕਿੰਨੇ ਕਿਵੇਂ ਹੈ, ਇਹਦਾ ਮੈਥਡ ਕੀ ਯੂਜ਼ ਕਰਿਆ ਤੁਸੀਂ, ਮਲਟੀਪਲਾਈ, ਡਿਵਾਈਡ, ਐਡ ਜਾਂ ਸਬਟ੍ਰੈਕਟ।
ਹੋ ਗਈ ਸਾਡੇ ਨਾਲ ਚਾਦੀ।
ਹਾਂਜੀ, ਹੁਣ ਏ ਟੀਮ ਦੇ ਨੰਬਰ ਦੱਸੋ ਪਹਿਲਾਂ।
ਇਹ ਟੀਮ ਦੇ 4।
ਏ ਟੀਮ ਦੇ 4 ਨੰਬਰ ਨੇ। ਬੀ ਟੀਮ ਦੇ?
5 ਜੀ।
ਬੀ ਟੀਮ ਦੇ 5 ਨੰਬਰ ਨੇ। ਏ ਟੀਮ ਦੇ 4 ਨੰਬਰ ਨੇ, ਬੀ ਟੀਮ ਦੇ 5 ਨੰਬਰ। ਟੋਟਲ ਮੈਂਨੇ ਕੁਐਸਚਨ ਪੁੱਛੇ ਨੇ 9, ਸਮਝ ਗਏ? 9। ਹੁਣ ਜਿੱਤ ਗਈ ਕਿਹੜੀ ਟੀਮ?
5।
ਬੀ ਟੀਮ ਜਿੱਤੀ ਹੈ, ਪਰ ਫਾਸਲਾ।